ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲਾਸ ਦੇ ਵਿੱਚ ਮੈਂ ਤੁਹਾਡੇ ਲਈ ਟੈਸਟ ਲੈ ਕੇ ਆਈ ਹਾਂ। ਤਾਂ ਜਿਹੜਾ ਵੀ ਆਪਾਂ ਸਿਲੇਬਸ ਕੀਤਾ ਹੋਇਆ ਆ, ਜੀਓਗ੍ਰਾਫੀ, ਪੋਲਿਟੀ ਤੇ ਹਿਸਟਰੀ ਦੇ ਵਿੱਚੋਂ ਇਹ ਕੁਐਸਚਨ ਲਏ ਗਏ ਆ ਜੀ। ਇਹ ਕੁਛ ਕੁ ਸਿਲੈਕਟਡ ਕੁਐਸਚਨ ਆ, ਇਹਨਾਂ ਦੇ ਨਾਲ ਤੁਹਾਨੂੰ ਆਪਣੇ ਆਪ ਦਾ ਪਤਾ ਲੱਗ ਜਾਊਗਾ ਕਿ ਕਿੰਨੀ ਤਿਆਰੀ ਤੁਹਾਡੀ ਹੋ ਚੁੱਕੀ ਆ। ਠੀਕ ਹੈ ਜੀ। ਤਾਂ ਇਹ 20 ਕੁਐਸਚਨ ਹੋਣਗੇ, ਤਾਂ 20 ਕੁਐਸਚਨ ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਸਹੀ ਹੋਏ ਆ, ਤਾਂ ਇਹਦਾ ਤੁਸੀਂ ਜਵਾਬ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਹੈ ਜੀ। ਤਾਂ ਸ਼ੁਰੂ ਕਰਦੇ ਹਾਂ ਅੱਜ ਦਾ ਟੈਸਟ। ਹਾਂਜੀ, ਪਹਿਲਾ ਕੁਐਸਚਨ ਆ, ਵਾਯੂਮੰਡਲ ਦੀ ਸਭ ਤੋਂ ਠੰਡੀ ਪਰਤ ਕਿਹੜੀ ਹੈ? ਸਭ ਤੋਂ ਠੰਡੀ ਪਰਤ ਕਿਹੜੀ ਹੈ? ਹਾਂਜੀ, ਇਹਦਾ ਜਵਾਬ ਤੁਸੀਂ ਖੁਦ ਦੇਣਾ ਆ ਪਹਿਲਾਂ, ਤੇ ਆਪਣਾ ਆਨਸਰ ਤੁਸੀਂ ਨੋਟ ਕਰਨਾ ਆ, ਨੰਬਰ ਨੋਟ ਕਰ ਲੈਣਾ ਵੀ ਸਹੀ ਆ ਕਿ ਗਲਤ ਆ। ਤਾਂ ਜਿੰਨੇ ਵੀ ਤੁਹਾਡੇ ਨੰਬਰ ਬਣਦੇ ਆ, ਉਹ ਤੁਸੀਂ ਬਾਅਦ ਵਿੱਚ ਕਮੈਂਟ ਬਾਕਸ ਵਿੱਚ ਦੱਸਣੇ ਆ। ਹਾਂਜੀ, ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਇਹਦਾ ਆਨਸਰ ਵੀ ਦੇ ਸਕਦੇ ਹੋ। ਵੈਸੇ ਤਾਂ ਬਹੁਤ ਈਜ਼ੀ ਕੁਐਸਚਨ ਆ। ਸਭ ਤੋਂ ਠੰਡੀ ਪਰਤ ਕਿਹੜੀ ਹੈ ਜੀ? ਇਹ ਹੈਗੀ ਹੈ ਜੀ ਮੀਜ਼ੋਸਫੀਅਰ, ਮੱਧ ਜਿਹੜੀ ਇਹਨੂੰ ਕਹਿੰਦੇ ਆ, ਮੱਧ ਮੰਡਲ ਵੀ ਕਹਿ ਦਿੰਦੇ ਆ, ਮੀਜ਼ੋਸਫੀਅਰ ਵੀ ਕਹਿ ਦਿੰਦੇ ਆ। ਇਹ ਵਾਯੂਮੰਡਲ ਦੀ ਸਭ ਤੋਂ ਠੰਡੀ ਪਰਤ ਆ। ਨੈਕਸਟ ਕੁਐਸਚਨ ਹੈ ਜੀ, ਓਜ਼ੋਨ ਪਰਤ ਕਿਸ ਮੰਡਲ ਵਿੱਚ ਪਾਈ ਜਾਂਦੀ ਹੈ? ਤਾਂ ਓਜ਼ੋਨ ਪਰਤ ਹੈ ਜੀ, ਇਹ ਕਿਹੜੇ ਮੰਡਲ ਦੇ ਵਿੱਚ ਪਾਈ ਜਾਂਦੀ ਹੈ? ਹਾਂਜੀ, ਓਜ਼ੋਨ ਪਰਤ ਸਟ੍ਰੈਟੋਸਫੀਅਰ ਦੇ ਵਿੱਚ ਪਾਈ ਜਾਂਦੀ ਹੈ। ਇਹਨੂੰ ਸਮਤਾਪ ਮੰਡਲ ਵੀ ਕਹਿੰਦੇ ਆ। ਸਟ੍ਰੈਟੋਸਫੀਅਰ, ਓਜ਼ੋਨ ਪਰਤ ਸਟ੍ਰੈਟੋਸਫੀਅਰ ਦੇ ਵਿੱਚ ਪਾਈ ਜਾਂਦੀ ਹੈ। ਨੈਕਸਟ ਕੁਐਸਚਨ ਹੈ ਜੀ, ਹਵਾਈ ਜਹਾਜ਼ ਵਾਯੂਮੰਡਲ ਦੀ ਕਿਸ ਪਰਤ ਵਿੱਚ ਉੱਡਦੇ ਹਨ? ਤਾਂ ਹਵਾਈ ਜਹਾਜ਼ ਵਾਯੂਮੰਡਲ ਦੀ ਸਟ੍ਰੈਟੋਸਫੀਅਰ ਦੇ ਵਿੱਚ ਉੱਡਦੇ ਆ ਜੀ, ਸਮਤਾਪ ਮੰਡਲ ਦੇ ਵਿੱਚ ਉੱਡਦੇ ਆ। ਵੈਸੇ ਟ੍ਰੋਪੋਸਫੀਅਰ ਦੇ ਵਿੱਚ ਵੀ ਉੱਡ ਸਕਦੇ ਆ, ਪਰ ਸਟ੍ਰੈਟੋਸਫੀਅਰ, ਜਿਹੜੀਆਂ ਉੱਚੀਆਂ ਉਡਾਨਾਂ ਹੁੰਦੀਆਂ ਨਾ, ਉਹ ਸਟ੍ਰੈਟੋਸਫੀਅਰ ਦੇ ਵਿੱਚ ਭਰੀਆਂ ਜਾਂਦੀਆਂ। ਕਿਉਂ? ਕਿਉਂਕਿ ਉੱਥੇ ਜਿਹੜਾ ਐਨਵਾਇਰਮੈਂਟ ਆ ਸਾਫ਼ ਹੁੰਦਾ ਹੈ ਜੀ। ਉੱਥੇ ਕੋਈ ਵੀ ਕਲਾਈਮੇਟ ਜਾਂ ਫਿਰ ਵਾਯੂਮੰਡਲ ਦੀ ਮਤਲਬ ਕੋਈ ਵੀ ਉੱਥੇ ਬੱਦਲ ਨਹੀਂ ਗਰਜਦੇ ਗੇ, ਹਵਾਵਾਂ ਨਹੀਂ ਚੱਲਦੀਆਂ, ਬਿਲਕੁਲ ਸ਼ਾਂਤ ਹੁੰਦਾ ਹੈ ਜੀ ਸਟ੍ਰੈਟੋਸਫੀਅਰ। ਇਸ ਕਰਕੇ ਇੱਥੇ ਹਵਾਈ ਜਹਾਜ਼ ਉੱਡਦੇ ਆ। ਨੈਕਸਟ ਕੁਐਸਚਨ ਹੈ ਜੀ, ਓਨਮ ਤਿਉਹਾਰ ਕਿੱਥੇ ਮਨਾਇਆ ਜਾਂਦਾ ਹੈ? ਤਾਂ ਓਨਮ ਤਿਉਹਾਰ ਕਿੱਥੇ ਮਨਾਇਆ ਜਾਂਦਾ ਜੀ? ਕੇਰਲ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਇਹਦਾ ਆਨਸਰ ਤੁਸੀਂ ਜੀ ਵੀਡੀਓ ਪੌਜ਼ ਕਰਕੇ ਵੀ ਦੇਖ ਸਕਦੇ ਹੋ, ਦੇ ਸਕਦੇ ਹੋ। ਨੈਕਸਟ ਕੁਐਸਚਨ ਹੈ ਜੀ, ਭਾਰਤ ਵਿੱਚ ਦਰਾੜ ਘਾਟੀਆਂ ਕਿੱਥੇ ਪਾਈਆਂ ਜਾਂਦੀਆਂ ਆ? ਤੇ ਭਾਰਤ ਦੇ ਵਿੱਚ ਜੀ ਇਹਨਾਂ ਆਪਸ਼ਨਾਂ ਦੇ ਵਿੱਚੋਂ ਪ੍ਰਾਇਦੀਪੀ ਭਾਰਤ ਦੇ ਵਿੱਚ ਘਾਟੀਆਂ ਪਾਈਆਂ ਜਾਂਦੀਆਂ, ਦਰਾੜ ਘਾਟੀਆਂ ਪਾਈਆਂ ਜਾਂਦੀਆਂ ਆ। ਮੇਨਲੀ ਨਰਮਦਾ ਤੇ ਤਾਪਤੀ ਜਿਹੜੀਆਂ ਨਦੀਆਂ ਜੀ, ਉਸ ਸਾਈਡ ਇਹ ਜਿਹੜੀਆਂ ਨਦੀਆਂ ਇਹ ਦਰਾੜ ਘਾਟੀਆਂ ਦੇ ਵਿੱਚ ਹੀ ਵਗਦੀਆਂ ਆ। ਨੈਕਸਟ ਕੁਐਸਚਨ ਹੈ ਜੀ, ਵਾਯੂਮੰਡਲ ਵਿੱਚ ਨਾਈਟ੍ਰੋਜਨ ਗੈਸ ਕਿੰਨੇ ਪ੍ਰਤੀਸ਼ਤ ਪਾਈ ਜਾਂਦੀ ਹੈ?
ਹਾਂਜੀ, ਵਾਯੂਮੰਡਲ ਵਿੱਚ ਨਾਈਟ੍ਰੋਜਨ ਗੈਸ 78% ਪਾਈ ਜਾਂਦੀ ਹੈ। ਨੈਕਸਟ ਕੁਐਸਚਨ ਹੈ ਜੀ, ਤਵਾਰੀਖ ਦੇ ਲੇਖਕ ਕਿੱਥੇ ਰਹਿੰਦੇ ਸਨ? ਹਾਂਜੀ, ਇਹਦਾ ਆਨਸਰ ਤੁਸੀਂ ਆਪਣੇ ਆਪ ਦੇਣਾ। ਤਵਾਰੀਖ ਦੇ ਲੇਖਕ ਕਿੱਥੇ ਰਹਿੰਦੇ ਸਨ? ਤਵਾਰੀਖ ਦੇ ਲੇਖਕ ਨਗਰਾਂ ਦੇ ਵਿੱਚ ਰਹਿੰਦੇ ਸਨ। ਤਵਾਰੀਖ ਕਿਸ ਭਾਸ਼ਾ ਵਿੱਚ ਲਿਖੇ ਜਾਂਦੇ ਸਨ? ਤਵਾਰੀਖ ਫਾਰਸੀ ਭਾਸ਼ਾ ਵਿੱਚ ਲਿਖੇ ਜਾਂਦੇ ਸਨ। ਭਾਰਤੀ ਏਕਤਾ ਕੋਈ ਬਾਹਰ ਤੋਂ ਥੋਪੀ ਹੋਈ ਚੀਜ਼ ਨਹੀਂ ਹੈ। ਪੋਲਿਟੀ ਦਾ ਕੁਐਸਚਨ ਹੈ ਜੀ। ਭਾਰਤੀ ਏਕਤਾ ਕੋਈ ਬਾਹਰ ਤੋਂ ਥੋਪੀ ਹੋਈ ਚੀਜ਼ ਨਹੀਂ ਹੈ, ਇਹ ਜਿਹੜੀ ਗੱਲ ਹੈ ਜੀ, ਇਹ ਕਿਸਨੇ ਕਹੀ ਸੀਗੀ? ਤਾਂ ਭਾਰਤੀ ਏਕਤਾ ਕੋਈ ਬਾਹਰ ਤੋਂ ਥੋਪੀ ਹੋਈ ਚੀਜ਼ ਨਹੀਂ, ਇਹ ਕਿਹਾ ਸੀ ਜੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ। ਸਫਰੇਜ ਅੰਦੋਲਨ, ਇਹ ਜਿਹੜਾ ਸਫਰੇਜ ਅੰਦੋਲਨ ਹੈ, ਇਹਨਾਂ ਵਿੱਚੋਂ ਕਿਹੜਿਆਂ ਦੇ ਨਾਲ ਸੰਬੰਧਿਤ ਸੀਗਾ? ਤੇ ਇਹਦਾ ਆਨਸਰ ਤੁਸੀਂ ਦੇਣਾ ਹੈ ਜੀ, ਸਫਰੇਜ ਅੰਦੋਲਨ ਕਿਸ ਦੇ ਨਾਲ ਸੰਬੰਧਿਤ ਸੀਗਾ? ਇਹ ਸੀਗਾ ਜੀ ਔਰਤਾਂ ਨੂੰ ਵੋਟ ਦੇਣ ਦੇ ਅਧਿਕਾਰ ਸੰਬੰਧੀ। ਨੈਕਸਟ ਕੁਐਸਚਨ ਹੈ ਜੀ, ਮਗਧ ਸਾਮਰਾਜ ਦਾ ਵਾਸਤਵਿਕ ਸੰਸਥਾਪਕ ਕੌਣ ਸੀ? ਮਗਧ ਸਾਮਰਾਜ ਦਾ ਵਾਸਤਵਿਕ ਸੰਸਥਾਪਕ ਬਿੰਬੀਸਾਰ ਸੀ। ਨੈਕਸਟ ਕੁਐਸਚਨ ਹੈ ਜੀ, ਅਤੀਤ ਵਿੱਚ ਹਸਤਲਿਖਤ ਰਚਨਾਵਾਂ ਨੂੰ ਕੀ ਕਿਹਾ ਜਾਂਦਾ ਸੀ? ਅਤੀਤ ਵਿੱਚ ਹਸਤਲਿਖਤ ਰਚਨਾਵਾਂ ਨੂੰ ਕੀ ਕਿਹਾ ਜਾਂਦਾ ਸੀ? ਤਾਂ ਇਹ ਜਿਹੜੀਆਂ ਹਸਤਲਿਖਤ ਰਚਨਾਵਾਂ ਹੁੰਦੀਆਂ ਸੀ ਜੀ, ਇਹਨਾਂ ਨੂੰ ਪਾਂਡੂਲਿਪੀਆਂ ਕਿਹਾ ਜਾਂਦਾ ਸੀ। ਨੈਕਸਟ ਕੁਐਸਚਨ ਹੈ ਜੀ, ਪਾਂਡੂਲਿਪੀਆਂ ਕਿਸ ਭਾਸ਼ਾ ਵਿੱਚ ਲਿਖੀਆਂ ਗਈਆਂ ਸਨ? ਪਾਂਡੂਲਿਪੀਆਂ ਸੰਸਕ੍ਰਿਤੀ ਭਾਸ਼ਾ ਦੇ ਵਿੱਚ ਲਿਖੀਆਂ ਗਈਆਂ ਸਨ। ਲੇਖ ਜੋ ਸਖਤ ਸਤਹ ਤੇ ਲਿਖੇ ਜਾਂਦੇ ਸਨ, ਉਹਨਾਂ ਨੂੰ ਕੀ ਕਿਹਾ ਜਾਂਦਾ ਸੀ? ਤਾਂ ਲੇਖ ਜਿਹੜੇ ਸਖਤ ਸਤਹ ਤੇ ਲਿਖੇ ਜਾਂਦੇ ਸੀ, ਉਹਨਾਂ ਨੂੰ ਅਭਿਲੇਖ ਕਿਹਾ ਜਾਂਦਾ ਸੀ। ਕੰਧਾਰ ਤੋਂ ਮਿਲੇ ਅਸ਼ੋਕ ਦੇ ਅਭਿਲੇਖ ਕਿਸ ਭਾਸ਼ਾ ਵਿੱਚ ਲਿਖੇ ਗਏ ਸਨ?
ਕੰਧਾਰ ਤੋਂ ਮਿਲੇ ਅਸ਼ੋਕ ਦੇ ਅਭਿਲੇਖ ਕਿਸ ਭਾਸ਼ਾ ਵਿੱਚ ਲਿਖੇ ਗਏ ਸਨ? ਹਾਂਜੀ, ਇਹ ਲਿਖੇ ਗਏ ਸੀਗੇ ਜੀ, ਕੰਧਾਰ ਤੋਂ ਮਿਲੇ ਸੀ ਜਿਹੜੇ, ਉਹ ਅਰਾਮਾਇਕ ਲਿਪੀ ਦੇ ਵਿੱਚ ਲਿਖੇ ਗਏ ਸਨ। ਭਾਰਤ ਵਿੱਚ ਸਭ ਤੋਂ ਪਹਿਲਾਂ ਚਾਵਲ ਦੀ ਖੇਤੀ ਕਿੱਥੇ ਸ਼ੁਰੂ ਹੋਈ ਸੀ? ਹਾਂਜੀ, ਭਾਰਤ ਵਿੱਚ ਸਭ ਤੋਂ ਪਹਿਲਾਂ ਚਾਵਲ ਦੀ ਖੇਤੀ ਵਿੰਧਿਆ ਪਹਾੜੀਆਂ ਵਿੱਚ ਸ਼ੁਰੂ ਹੋਈ ਸੀ। ਰਜ਼ੀਆ ਸੁਲਤਾਨਾ ਨੇ ਅਮੀਰ ਏ ਸ਼ਿਕਾਰ ਦਾ ਪਦ ਕਿਸ ਨੂੰ ਦਿੱਤਾ ਸੀ? ਰਜ਼ੀਆ ਸੁਲਤਾਨਾ ਨੇ ਅਮੀਰ ਏ ਸ਼ਿਕਾਰ ਦਾ ਪਦ ਕਿਸ ਨੂੰ ਦਿੱਤਾ ਸੀ? ਤਾਂ ਇਹਦਾ ਸਹੀ ਆਨਸਰ ਹੈ ਜੀ ਬਲਬਨ। ਨੈਕਸਟ ਕੁਐਸਚਨ ਹੈ ਜੀ, ਸ਼ਾਹਨਾਮਾ ਕਿਸਨੇ ਲਿਖੀ ਸੀ? ਸ਼ਾਹਨਾਮਾ ਕਿਸਨੇ ਲਿਖੀ ਸੀ? ਸ਼ਾਹਨਾਮਾ ਲਿਖੀ ਸੀ ਜੀ ਫਿਰਦੌਸੀ ਨੇ। ਮਹਿਮੂਦ ਗਜ਼ਨਵੀ ਕਿੱਥੋਂ ਦਾ ਸ਼ਾਸਕ ਸੀ? ਤਾਂ ਇਹ ਜਿਹੜਾ ਕੁਐਸਚਨ ਹੈ ਜੀ, ਇਸ ਕੁਐਸਚਨ ਦਾ ਆਨਸਰ ਤੁਸੀਂ ਆਪਣੇ ਆਪ ਦੇਣਾ ਜੀ ਤੇ ਨਾਲ ਹੀ ਮੈਨੂੰ ਮਾਰਕਸ ਵੀ ਦੱਸਣੇ ਆ। ਕਮੈਂਟ ਬਾਕਸ ਦੇ ਵਿੱਚ ਮਾਰਕਸ ਪਲੱਸ ਇਸ ਕੁਐਸਚਨ ਦਾ ਆਨਸਰ ਤੁਸੀਂ ਦੱਸੋਗੇ। ਨੈਕਸਟ ਕੁਐਸਚਨ ਹੈ ਜੀ, ਚਰਕ ਕੌਣ ਸੀ? ਚਰਕ ਸੀਗਾ ਜੀ, ਇਹ ਵੈਦ ਸੀਗਾ ਇੱਕ। ਤਾਂ ਇਹ ਸੀ ਜੀ ਆਪਣਾ ਅੱਜ ਦਾ ਟੈਸਟ। ਇਹਦੇ ਵਿੱਚ ਆਪਾਂ 20 ਕੁਐਸਚਨ ਕੀਤੇ ਆ ਜੀ। ਤਾਂ ਇਹਦੇ ਵਿੱਚੋਂ ਕਿੰਨੇ ਤੁਹਾਡੇ ਮਾਰਕਸ ਬਣੇ ਆ, ਕਮੈਂਟ ਬਾਕਸ ਦੇ ਵਿੱਚ ਦੱਸਣਾ ਤੇ ਇਸ ਕੁਐਸਚਨ ਦਾ ਆਨਸਰ ਵੀ ਤੁਸੀਂ ਦੱਸਣਾ ਹੈ ਜੀ ਕਮੈਂਟ ਬਾਕਸ ਦੇ ਵਿੱਚ। ਇਹ ਸੀ ਅੱਜ ਦੀ ਕਲਾਸ। ਵੀਡੀਓ ਦੇਖਣ ਲਈ ਧੰਨਵਾਦ।